Chandigarh University ਦੀ ਅੱਜ ਅਸੀਂ ਇੱਥੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਇਹਦਾ ਮੁੱਖ ਉਦੇਸ਼ ਇਹ ਹੈ ਕਿ Chandigarh University ਬਲੀਵ ਕਰਦੀ ਹੈ ਕਿ ਹਰ ਹੋਣਹਾਰ ਬੱਚੇ ਨੂੰ ਪੜ੍ਹਾਈ ਦਾ ਔਰ ਬਹੁਤ ਵਧੀਆ ਯੂਨੀਵਰਸਿਟੀ 'ਚ ਪੜ੍ਹਾਈ ਦਾ, ਕੁਆਲਿਟੀ ਐਜੂਕੇਸ਼ਨ ਲੈਣ ਦਾ ਮੌਕਾ ਮਿਲਣਾ ਚਾਹੀਦਾ। ਸੋ ਇਸ ਸੰਬੰਧ ਵਿੱਚ ਅਸੀਂ ਇੱਕ ਸੌ ਸੱਤਰ ਕਰੋੜ ਰੁਪਏ ਦੇ Scholarship Chandigarh University Mohali ਵੱਲੋਂ ਔਰ ਚਾਲੀ ਕਰੋੜ ਰੁਪਏ ਦੇ Scholarship Chandigarh University Uttar Pradesh, ਜਿਹੜੀ ਉਨਾਓ ਡਿਸਟ੍ਰਿਕਟ ਦੇ ਵਿੱਚ ਨਵੀਂ ਸਥਾਪਿਤ ਹੋਈ ਹੈ, ਜਿਹਦਾ ਦਾਖਲਾ ਇਸ ਸਾਲ ਸ਼ੁਰੂ ਹੋ ਰਿਹਾ, ਉਹਦੇ ਲਈ ਦੇ ਰਹੇ ਹਾਂ। ਇਹ Scholarship ਪ੍ਰਾਪਤ ਕਰਨ ਦੀ ਜਿਹੜੀ ਵਿਧੀ ਹੈ, ਉਹ ਬੜੀ ਸਿੰਪਲ ਹੈ ਕਿ Chandigarh University ਦੀ website C U C H D dot I N ਤੇ ਜਾ ਕੇ ਉੱਥੇ C U C E T ਹੈ, Chandigarh University Common Entrance Test, in fact ਇਹ Scholarship ਟੈਸਟ ਵੀ ਹੈ। ਸੋ ਉਹਦੇ ਤੇ ਰਜਿਸਟਰ ਕਰਕੇ ਬੱਚੇ ਨੇ ਇੱਕ ਹਜ਼ਾਰ ਰੁਪਇਆ ਫੀਸ ਦੇਣੀ ਹੈ। ਉਹਦੇ ਬਾਅਦ ਉਹ ਆਪਣੀ ਮਰਜ਼ੀ ਦਾ ਦਿਨ ਚੁਣ ਸਕਦਾ ਹੈ। ਪਹਿਲੀ ਫੇਜ਼ ਜਿਹੜੀ ਹੈ, ਉਹ ਇਕੱਤੀ ਮਈ ਤੱਕ ਹੈ। ਸੈਕੰਡ ਫੇਜ਼ ਜਿਹੜੀ ਹੈ, ਉਹ ਪੰਦਰਾਂ ਜੁਲਾਈ ਤੱਕ ਚੱਲੇਗੀ। ਬੱਚਾ ਆਪਣੀ ਮਰਜ਼ੀ ਦਾ ਦਿਨ ਚੁਣੇ, ਆਪਣੀ ਮਰਜ਼ੀ ਦਾ ਸਮਾਂ ਚੁਣੇ, ਆਪਣੇ ਘਰ ਦੇ ਵਿੱਚ ਬਹਿ ਕੇ ਕੈਮਰੇ ਵਾਲਾ ਲੈਪਟਾਪ ਹੋਣਾ ਚਾਹੀਦਾ ਬੱਚੇ ਕੋਲੇ, ਉਹਦੇ ਤੇ ਉਹ ਆਪਣਾ ਟੈਸਟ ਦੇ ਸਕਦਾ ਹੈ ਔਰ ਅਸੀਂ ਉਹਨੂੰ ਪ੍ਰੋਕਟਰ ਕਰਦੇ ਹਾਂ। ਕੈਮਰੇ ਵਾਲਾ ਲੈਪਟਾਪ ਇਸ ਲਈ ਚਾਹੀਦਾ ਹੈ ਕਿ ਉਹਦੀ ਨਿਗਰਾਨੀ ਕੀਤੀ ਜਾਂਦੀ ਹੈ, ਪ੍ਰੋਕਟਰਿੰਗ ਹੁੰਦੀ ਹੈ। A I based scholarship, A I based software ਹੈ ਸਾਡੇ ਕੋਲ। ਅਗਰ ਬੱਚਾ ਚੀਟਿੰਗ ਕਰਦਾ ਹੈ ਤਾਂ ਉਹਦਾ ਟੈਸਟ ਕੈਂਸਲ ਹੋ ਜਾਏਗਾ। ਅਗਰ ਉਹ ਚੀਟਿੰਗ ਨਹੀਂ ਕਰਦਾ, ਉਹਦਾ ਟੈਸਟ ਕੰਪਲੀਟ ਹੋ ਜਾਂਦਾ, ਤਾਂ ਉਹਦੇ ਨੰਬਰ ਦੱਸਤੇ ਜਾਂਦੇ ਆ। ਔਰ ਜਿਹੜਾ ਵੀ ਬੱਚਾ ਸਾਡੇ ਟੈਸਟ ਚੋਂ ਨੱਬੇ ਪਰਸੈਂਟ ਜਾਂ ਉਹਦੇ ਉੱਤੇ ਅੰਕ ਲਏਗਾ, ਉਹਨੂੰ ਸੌ ਫੀਸਦੀ ਦੀ Scholarship ਦਿੱਤਾ ਜਾਏਗਾ। ਜਿਉਂ-ਜਿਉਂ ਨੰਬਰ ਘਟਦੇ ਜਾਣਗੇ, Scholarship ਦੀ ਰਾਸ਼ੀ ਘਟਦੀ ਜਾਏਗੀ। ਪਰ ਜਿਹੜਾ ਚਾਲੀ ਪਰਸੈਂਟ ਨੰਬਰ ਵੀ ਲਊਗਾ ਸਾਡੇ ਟੈਸਟ 'ਚ, ਉਹਨੂੰ ਵੀ ਅਸੀਂ ਪੈਂਤੀ ਪਰਸੈਂਟ Scholarship ਦਿਆਂਗੇ, ਸੌਰੀ, ਪੰਦਰਾਂ ਪਰਸੈਂਟ Scholarship ਦਿਆਂਗੇ ਜਿਹੜਾ ਚਾਲੀ ਪਰਸੈਂਟ ਵੀ ਅੰਕ ਲਊਗਾ, ਔਰ ਜਿਹੜਾ ਨੱਬੇ ਪਰਸੈਂਟ ਤੋਂ ਉੱਤੇ ਲਊਗਾ, ਉਹਨੂੰ ਸੌ ਫੀਸਦੀ ਦੀ Scholarship। ਮੈਂ ਇਸ Scholarship ਦੀਆਂ ਕੁਝ ਵਿਸ਼ੇਸ਼ਤਾਵਾਂ ਦੱਸਣੀਆਂ ਚਾਹੁੰਦਾ ਕਿ ਆਮ ਕਰਕੇ ਜਿਹੜੇ Scholarship ਹੁੰਦੇ ਆ ਡਿਫਰੈਂਟ ਯੂਨੀਵਰਸਿਟੀਜ਼ ਦੇ, ਉਹ ਕੇਵਲ ਟਿਊਸ਼ਨ ਫੀ ਤੇ ਹੁੰਦੇ ਆ, ਪਰ Chandigarh University ਦਾ ਜਿਹੜਾ Scholarship ਹੈ, ਪੂਰੀ ਦੀ ਪੂਰੀ ਅਕੈਡਮਿਕ ਫੀਸ ਤੇ ਹੈ। ਸੋ ਜਿਹਨੂੰ ਸੌ ਫੀਸਦੀ ਦੀ Scholarship ਮਿਲਦਾ ਹੈ, ਉਹਨੇ ਅਕੈਡਮਿਕ ਫੀਸ ਪੇ ਨਹੀਂ ਕਰਨੀ। ਅਗਰ ਹੋਸਟਲ 'ਚ ਰਹਿਣਾ ਤਾਂ ਹੋਸਟਲ ਦੀ ਫੀ ਪੇ ਕਰੇਗਾ, ਟਰਾਂਸਪੋਰਟ ਯੂਜ਼ ਕਰਨੀ ਉਹਦੀ ਕਰੇਗਾ। ਨੰਬਰ ਦੋ, ਇਹ ਜਿਹੜਾ Scholarship ਹੈ, ਇਹ ਪੂਰੇ ਦੀ ਪੂਰੀ ਡਿਗਰੀ ਲਈ ਅਸੀਂ ਦਿੰਨੇ ਹਾਂ। ਅਗਰ ਚਾਰ ਸਾਲ ਦੀ ਡਿਗਰੀ ਹੈ ਤਾਂ ਬੱਚਿਆਂ ਨੂੰ ਚਾਰ ਸਾਲ ਦਾ Scholarship ਮਿਲੇਗਾ, ਤਿੰਨ ਸਾਲ ਦੀ ਡਿਗਰੀ ਹੈ ਤਾਂ ਤਿੰਨ ਸਾਲ ਲਈ, ਦੋ ਸਾਲ ਦਾ ਤਾਂ ਦੋ ਸਾਲ ਲਈ। ਲੇਕਿਨ ਬੱਚੇ ਨੂੰ ਸੱਤ ਪੁਆਇੰਟ ਪੰਜ ਗ੍ਰੇਡ ਪੁਆਇੰਟ ਮੇਨਟੇਨ ਕਰਨੀ ਪਏਗੀ, ਉਹ ਕਿਸੇ ਵਿਸ਼ੇ ਚੋਂ ਫੇਲ ਨਹੀਂ ਹੋਣਾ ਚਾਹੀਦਾ, ਅਨੁਸ਼ਾਸਨਹੀਨਤਾ ਦਾ ਕੋਈ ਕੇਸ ਨਹੀਂ ਹੋਣਾ ਚਾਹੀਦਾ, including lecture short, lecture short ਨਹੀਂ ਹੋਣੇ ਚਾਹੀਦੇ ਬੱਚੇ ਦੇ। ਜਿਹੜਾ ਬੱਚਾ ਸ਼ਰਤਾਂ ਪੂਰੀਆਂ ਕਰੇਗਾ, ਉਹਨੂੰ ਪੂਰੀ ਦੀ ਪੂਰੀ ਡਿਗਰੀ ਲਈ ਇਹ Scholarship ਦਿੰਦੇ ਹਾਂ। ਮੈਂ ਵੀ ਦੱਸਦਾ ਜਾਵਾਂ ਕਿ ਇਸ ਤੋਂ ਇਲਾਵਾ ਜਿਹੜਾ ਬੱਚਾ ਵੀ ਨੱਬੇ ਪਰਸੈਂਟ ਤੋਂ ਉੱਤੇ ਅੰਕ ਪਲੱਸ ਟੂ ਚ ਲੈਂਦਾ, ਉਹਨੂੰ ਵੀ ਅਸੀਂ ਪੰਜਾਹ ਫੀਸਦ ਦੀ Scholarship ਦਿੰਦੇ ਹਾਂ। ਇਸ ਤੋਂ ਬਾਅਦ ਇਲਾਵਾ ਫੌਜੀ ਭਾਈਆਂ ਲਈ Scholarship ਹੈ, ਸਿੰਗਲ ਗਰਲ ਚਾਈਲਡ ਲਈ Scholarship ਹੈ, ਸਿਬਲਿੰਗ ਦੀ Scholarship ਹੈ। ਪਰੰਤੂ ਮੈਂ ਇਹ ਗੱਲ ਸਟ੍ਰੈਸ ਕਰਨੀ ਚਾਹੁੰਦਾ ਕਿ ਸੌ ਪਰਸੈਂਟ Scholarship ਕੇਵਲ C U C E T ਦੇ ਥਰੂ ਦਿੱਤਾ ਜਾ ਸਕਦਾ ਹੈ। ਸੋ ਮੇਰੀ ਅਪੀਲ ਰਹੇਗੀ ਮਾਤਾ ਪਿਤਾ ਨੂੰ, ਬੱਚਿਆਂ ਨੂੰ ਕਿ ਉਹ ਸਾਡੇ Scholarship ਸਕੀਮ ਦਾ, ਜਿਹੜੇ ਕਿ ਦੋ ਸੌ ਦਸ ਕਰੋੜ ਦੇ ਐਤਕੀ ਅਸੀਂ ਦੇ ਰਹੇ ਹਾਂ, ਉਹਦਾ ਲਾਭ ਉਠਾਉਣ, ਇਹ ਟੈਸਟ ਜ਼ਰੂਰ ਦੇਣ।
ਕਿਉਂਕਿ ਹਰ ਬੱਚੇ ਨੂੰ ਵਿਸ਼ਵ ਸਤਰ ਦੀ ਐਜੂਕੇਸ਼ਨ, ਕੁਆਲਿਟੀ ਐਜੂਕੇਸ਼ਨ ਲੈਣ ਦਾ ਅਧਿਕਾਰ ਹੈ। Chandigarh University ਇਸ ਵੇਲੇ ਭਾਰਤ ਦੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਚੋਂ ਨੰਬਰ ਇੱਕ ਹੈ। ਅਸੀਂ ਵਿਸ਼ਵ ਦੀ ਸਭ ਤੋਂ ਛੋਟੀ ਯੂਨੀਵਰਸਿਟੀ ਹਾਂ ਜਿਹਨੂੰ ਕਿਊ ਐਸ ਰੈਂਕਿੰਗ ਮਿਲੀ ਹੈ। ਭਾਰਤ ਦੀ ਸਭ ਤੋਂ ਛੋਟੀ ਯੂਨੀਵਰਸਿਟੀ ਜਿਹਨੂੰ ਏ ਪਲੱਸ ਰੈਂਕ ਮਿਲਿਆ ਨੈਕ ਦੁਆਰਾ। ਉਸ ਤੋਂ ਇਲਾਵਾ ਸਾਡਾ ਐਨ ਆਰ ਐਫ ਰੈਂਕ ਜਿਹੜਾ ਵੀਹ ਹੈ ਔਰ ਅਸੀਂ ਭਾਰਤ ਦੀਆਂ ਪੂਰੀਆਂ ਯੂਨੀਵਰਸਿਟੀਆਂ ਦੇ ਵਿੱਚੋਂ ਵੀਹਵੇਂ ਸਥਾਨ ਦੇ ਉੱਤੇ ਹਾਂ। ਪਿਛਲੇ ਸਾਲ ਨੌ ਸੌ ਚਾਰ ਕੰਪਨੀਆਂ ਆਈਆਂ ਇੱਕ ਸਾਲ ਦੇ ਵਿੱਚ, ਜਿਨ੍ਹਾਂ ਨੇ ਨੌ ਸੌ ਚੌਵੀ ਇਕਾਨਵੇਂ ਸੌ ਚੌਵੀ ਨੌਕਰੀਆਂ ਦਿੱਤੀਆਂ। ਇਸ ਤੋਂ ਇਲਾਵਾ ਸਾਡੇ ਕੋਲ ਟੀ ਬੀ ਆਈ ਹੈ, ਡੇਢ ਸੌ ਤੋਂ ਜ਼ਿਆਦਾ ਸਟਾਰਟਅਪ ਹੈ ਜਿਹੜੇ ਬੱਚੇ ਆਪਣਾ ਬਿਜ਼ਨਸ ਜਾਂ ਇੰਡਸਟਰੀ ਲਾਉਣੀ ਚਾਹੁੰਦੇ ਆ। ਪੰਜਾਬ ਦੇ ਬੱਚਿਆਂ ਨੇ ਇਹਦੇ ਵਿੱਚੋਂ ਲਗਭਗ ਚਾਰ ਸੌ ਤੀਹ ਪੇਟੈਂਟ ਫਾਈਲ ਕੀਤੇ ਆ। ਡੇਢ ਸੌ ਸਟਾਰਟਅਪ ਹੋਏ ਆ, ਜਿਹਦੇ ਵਿੱਚੋਂ ਲਗਭਗ ਚੌਂਤੀ ਜਿਹੜੇ ਸਟਾਰਟਅਪ ਹੈ ਉਹ ਪੰਜਾਬ ਦੇ ਬੱਚਿਆਂ ਦੇ ਆ। ਇਸ ਤੋਂ ਇਲਾਵਾ ਅਸੀਂ ਸਪੋਰਟ ਦੇ ਵਿੱਚ ਨੰਬਰ ਇੱਕ ਯੂਨੀਵਰਸਿਟੀ ਹਾਂ, ਕਲਚਰਲ ਐਕਟੀਵਿਟੀ ਦੇ ਵਿੱਚ ਨੰਬਰ ਇੱਕ ਯੂਨੀਵਰਸਿਟੀ ਹਾਂ। ਸਾਡਾ ਸਾਢੇ ਪੰਜ ਸੌ ਫੋਰਨ ਯੂਨੀਵਰਸਿਟੀਜ਼ ਨਾਲ ਟਾਈ ਅਪ ਹੈ ਸੌ ਦੇਸ਼ਾਂ 'ਚ। ਜਿਹੜੇ ਬੱਚੇ ਬਾਹਰਲੀ ਡਿਗਰੀ ਲੈਣਾ ਚਾਹੁੰਦੇ ਆ ਡਿਊਲ ਡਿਗਰੀ ਦੇ ਅਧੀਨ, ਉਹਨਾਂ ਨੂੰ ਵੀ ਮੇਰੀ ਅਪੀਲ ਰਹੇਗੀ ਕਿ ਉਹ ਸਾਡੀ ਯੂਨੀਵਰਸਿਟੀ ਦਾਖਲਾ ਲੈਣ। ਦੋ ਸਾਲ ਸਾਡੇ ਕੋਲੇ ਪੜ੍ਹ ਕੇ, ਦੋ ਸਾਲ ਆਸਟ੍ਰੇਲੀਆ, ਕੈਨੇਡਾ ਜਾਂ ਯੂ ਐਸ ਪੜ੍ਹ ਕੇ ਉਹ ਦੋਨੇ ਡਿਗਰੀਆਂ ਪ੍ਰਾਪਤ ਕਰ ਸਕਦਾ ਹੈ। ਇਹੋ ਜਿਹਾ ਅਰੇਂਜਮੈਂਟ ਸਾਡਾ ਪੰਜਾਹ ਤੋਂ ਵਧੇਰੇ ਯੂਨੀਵਰਸਿਟੀਆਂ ਨਾਲ ਹੈ। ਇਸ ਤੋਂ ਇਲਾਵਾ ਸਾਡੇ ਕੋਲੇ ਬੱਤੀ ਇੰਡਸਟਰੀ ਦੁਆਰਾ ਸਥਾਪਿਤ ਲੈਬਸ ਹੈ ਕੈਂਪਸ ਤੇ ਔਰ ਤੀਹ ਸੈਂਟਰ ਆਫ ਐਕਸਲੈਂਸ ਹੈ। ਸਾਡੇ ਕੋਲੇ ਭਾਰਤ ਦੇ ਅਠਾਈ ਦੇ ਅਠਾਈ ਰਾਜਾਂ ਦੇ, ਅੱਠ ਦੇ ਅੱਠ ਯੂਟੀਜ਼ ਦੇ ਔਰ ਪੈਂਹਠ ਵਿਦੇਸ਼ਾਂ ਦੇ ਬੱਚੇ ਪੜ੍ਹਦੇ ਆ। ਮੇਰੀ ਇੱਕ ਵਾਰੀ ਫੇਰ ਸਾਰੇ ਬੱਚਿਆਂ ਨੂੰ ਅਪੀਲ ਰਹੇਗੀ ਕਿ ਉਹ ਆਪਣੇ ਮਾਤਾ ਪਿਤਾ ਦਾ ਬਰਡਨ, ਇਕਨੋਮਿਕ ਬਰਡਨ ਘਟਾਉਣ ਔਰ ਜਿਹੜਾ ਵੀ ਹੋਣਹਾਰ ਬੱਚਾ ਹੈ ਉਹ ਸਾਡਾ ਟੈਸਟ ਦੇਵੇ। ਟੈਸਟ ਦੇ ਨੰਬਰਾਂ ਦੇ ਆਧਾਰ ਦੇ ਉੱਤੇ ਉਹਨੂੰ Scholarship ਮਿਲੂਗਾ। ਪਲੱਸ ਟੂ ਦੇ ਨੰਬਰ ਅਸੀਂ ਸ਼ਾਮਿਲ ਨਹੀਂ ਕਰਦੇ, ਨਾ ਹੀ ਅਸੀਂ ਮਾਤਾ ਪਿਤਾ ਦੀ ਇਨਕਮ ਦੀ ਕੋਈ ਸ਼ਰਤ ਲਾਉਂਦੇ ਹਾਂ। ਸੋ ਮੇਰੀਆਂ ਸਾਰੇ ਬੱਚਿਆਂ ਨੂੰ ਸ਼ੁਭ ਕਾਮਨਾਵਾਂ ਔਰ ਜਿਨ੍ਹਾਂ ਨੇ ਚੰਗੇ ਅੰਕ ਪ੍ਰਾਪਤ ਕੀਤੇ ਆ ਪਲੱਸ ਟੂ ਦੇ ਵਿੱਚ, ਜਿਹਦਾ ਰਿਜ਼ਲਟ ਕਿ ਪਿਛਲੇ ਦੋ ਤਿੰਨ ਦਿਨਾਂ 'ਚ ਨਿਕਲਿਆ, ਉਹਨਾਂ ਸਾਰਿਆਂ ਨੂੰ ਢੇਰ ਸਾਰੀਆਂ ਮੁਬਾਰਕਾਂ, ਮਾਤਾ ਪਿਤਾ ਨੂੰ ਮੁਬਾਰਕਾਂ ਔਰ ਸਾਰੇ ਮਾਤਾ ਪਿਤਾ ਔਰ ਬੱਚਿਆਂ ਨੂੰ ਮੇਰਾ ਧੰਨਵਾਦ ਵੀ ਜਿਨ੍ਹਾਂ ਨੇ Chandigarh University ਨੂੰ ਹੁਣ ਤੱਕ ਮੰਨਿਆ ਔਰ ਇਹਦੀ ਅਪਰੂਵਲ ਕੀਤੀ ਹੈ ਔਰ ਇਹਦੇ ਤੇ ਵਿਸ਼ਵਾਸ ਜਤਾਇਆ। ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਪਹਿਲੇ ਸਾਰਿਆਂ ਨੂੰ। ਮੈਂ ਮੇਰਾ ਨਾਮ ਯੁਵਰਾਜ ਹੈ, ਮੈਂ ਪਠਾਨਕੋਟ ਤੋਂ ਬਿਲੋਂਗ ਕਰਦਾ ਤੇ ਮੈਂ ਫਾਈਨਲ ਈਅਰ ਸਟੂਡੈਂਟ ਹਾਂ ਕੋਡਿੰਗ ਸੌਰੀ Chandigarh University ਦਾ, ਸੀ ਐਸ ਸੀ ਦਾ, ਕੰਪਿਊਟਰ ਸਾਇੰਸ ਦਾ। ਅਗਰ ਮੈਂ ਗੱਲ ਕਰਾਂ ਆਪਣੀ ਜਰਨੀ ਦੀ ਸੀ ਯੂ 'ਚ, ਸਭ ਤੋਂ ਪਹਿਲੇ ਵੱਡੀ ਗੱਲ ਇਹ ਸੀ ਕਿ ਮੈਂ ਕਾਫੀ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦਾ। ਤੁਹਾਨੂੰ ਪਤਾ ਹੀ ਹੈ ਕਿ ਐਜੂਕੇਸ਼ਨ 'ਚ ਕਾਫੀ ਅੱਜ ਕੱਲ੍ਹ ਖਰਚਾ ਆਉਂਦਾ। ਸਭ ਤੋਂ ਪਹਿਲਾ ਡਿਸੀਜਨ ਇਹ ਸੀਗਾ ਕਿ ਯੂਨੀਵਰਸਿਟੀ ਕਿਹੜੀ ਸਿਲੈਕਟ ਕਰੀਏ ਤੇ ਮਲਟੀਪਲ ਯੂਨੀਵਰਸਿਟੀ ਐਕਸਪਲੋਰ ਕੀਤੀਆਂ, ਲਾਈਕ ਫੀਸ ਕਾਫੀ ਜ਼ਿਆਦਾ ਸੀ, ਬਟ ਫਿਰ ਲਾਈਕ Chandigarh University ਬਾਰੇ ਪਤਾ ਲੱਗਿਆ ਮੈਨੂੰ। ਉੱਥੇ ਪਤਾ ਲੱਗਿਆ ਕਿ Scholarship ਆਫਰ ਕਰਦੇ ਨੇ ਉਹ। ਫਿਰ ਮੈਂ ਸੀ U C E T ਦਾ ਟੈਸਟ ਦਿੱਤਾ, ਉਹ 'ਚ ਮੇਰੇ ਉਣਾਸੀ ਮਾਰਕਸ ਆਏ ਸੀ, ਜਿਸ ਕਰਕੇ ਮੈਨੂੰ ਚਾਲੀ ਪਰਸੈਂਟ ਦੀ Scholarship ਮਿਲੀ, which is which was a very good thing for me, and ਉਹਦੇ ਥਰੂ ਮੈਂ ਆਪਣੀ ਯੂਨੀਵਰਸਿਟੀ ਜੁਆਇਨ ਕੀਤੀ, ਆਪਣਾ ਪ੍ਰੋਗਰਾਮ ਸ਼ੁਰੂ ਕੀਤਾ, ਗ੍ਰੈਜੂਏਸ਼ਨ ਸ਼ੁਰੂ ਕੀਤੀ।
ਐਂਡ ਫਸਟ ਈਅਰ ਤੋਂ ਲੈ ਕੇ ਹੀ ਫੋਰਥ ਈਅਰ ਤੱਕ ਮੈਂ ਕਾਫੀ ਕਿਊਰੀਅਸ ਸੀ ਕਿ ਸ਼ੁਰੂ ਜਿੱਥੋਂ ਮਤਲਬ ਕੀਤਾ ਹੈ ਤੇ ਕੁਛ ਵੱਡਾ ਮੁਕਾਮ ਹਾਸਿਲ ਕਰਨਾ ਹੈ, ਕਿਉਂਕਿ ਅ, ਕਾਫੀ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦਾ ਸੀ ਤੇ ਮਤਲਬ ਸ਼ੁਰੂ ਤੋਂ ਡੈਡੀਕੇਸ਼ਨ ਸੀ ਕਿ ਕੁਛ ਅੱਛਾ ਪੈਕੇਜ ਲੈ ਕੇ ਜਾਣਾ, ਅੱਛੇ ਯੂਨੀਵਰਸਿਟੀ ਦਾ ਵੀ ਨਾਮ ਪ੍ਰਾਊਡ ਕਰਨਾ, ਆਪਣੇ ਪੇਰੈਂਟਸ ਦਾ ਵੀ। ਤੇ ਉਸੇ ਤਰ੍ਹਾਂ ਮਤਲਬ ਫਸਟ ਈਅਰ ਤੋਂ ਹੀ ਕਾਫੀ ਓਪਰਚੁਨਿਟੀਜ਼ ਮਿਲਣੀ ਸ਼ੁਰੂ ਹੋਈਆਂ, ਚਾਹੇ ਉਹ ਮੈਂ ਸੌਫਟ ਸਕਿੱਲਸ ਬਾਰੇ ਗੱਲ ਕਰਾਂ, ਚਾਹੇ ਇੰਟਰਪਰਸਨਲ ਸਕਿੱਲਸ ਬਾਰੇ, ਚਾਹੇ ਪਰਸਨੈਲਿਟੀ ਡਿਵੈਲਪਮੈਂਟ ਬਾਰੇ, ਕਾਫੀ ਚੀਜ਼ਾਂ 'ਚ ਮੇਰਾ ਯੂਨੀਵਰਸਿਟੀ ਨੇ ਹੈਲਪ ਕੀਤਾ। ਪਹਿਲੇ ਸਾਲ ਤੋਂ ਹੀ ਲੈ ਕੇ ਲਾਸਟ ਈਅਰ ਤੱਕ ਮੈਂ ਆਪਣੀ ਕਲਾਸ ਦਾ ਮੋਨੀਟਰ ਸੀਗਾ, ਲਾਈਕ ਜਿਹਨੂੰ ਕਲਾਸ ਰਿਪਰੈਜ਼ੈਂਟੇਟਿਵ ਕਹਿੰਦੇ ਆ, ਜਿਹਦੇ ਕਰਕੇ ਮੇਰੇ 'ਚ ਲੀਡਰਸ਼ਿਪ ਕੁਆਲਿਟੀਜ਼ ਆਈਆਂ, ਸੌਫਟ ਸਕਿੱਲਸ ਆਈਆਂ, ਠੀਕ ਹੈ। ਉਸ ਤੋਂ ਇਲਾਵਾ ਅ, ਸਿਰਫ ਪੜ੍ਹਾਈ 'ਚ ਹੀ ਨਹੀਂ, ਐਕਸਟਰਾ ਐਕਟੀਵਿਟੀਜ਼, ਜਿੱਦਾਂ ਕਿ ਕਲਚਰਲ ਟੀਮ ਦੀ ਗੱਲ ਕਰਾਂ, ਮੈਂ ਆਪਣੀ ਭੰਗੜੇ ਟੀਮ 'ਚ ਕੈਪਟਨ ਹੈਗਾ ਸੀਗਾ ਐਂਡ ਕਾਫੀ ਸਾਰੇ ਕੰਪੀਟੀਸ਼ਨ ਜਿੱਤੇ ਆ। ਚਾਹੇ ਮੈਂ ਮਲਟੀਪਲ ਸਟੇਟਸ ਦੀ ਗੱਲ ਕਰਾਂ, ਚਾਹੇ ਹਰਿਆਣਾ, ਚਾਹੇ ਦਿੱਲੀ, ਚਾਹੇ ਰਾਜਸਥਾਨ ਦਾ ਮਾਊਂਟ ਆਬੂ, ਉੱਥੇ ਵੀ ਆਪਾਂ ਆਪਣੀ ਯੂਨੀਵਰਸਿਟੀ ਨੂੰ ਰਿਪਰੈਜ਼ੈਂਟ ਕਰਕੇ ਆਏ ਹਾਂ। ਉਹਦੇ ਤੋਂ ਵੀ ਵੱਡੀ ਗੱਲ, ਚ- ਜਿਹੜਾ ਵੀ ਸਾਰਾ ਸਾਡਾ ਮੇਰੇ ਕਹਿਣ ਸੇ ਟਰੈਵਲਿੰਗ ਅਲਾਉਂਸ ਸੀਗਾ, ਖਰਚਾ ਸੀਗਾ, ਯੂਨੀਵਰਸਿਟੀ ਆਪਣੇ ਵੱਲੋਂ ਰੀਇੰਬਰਸ ਕਰਦੀ ਸੀ, which is very good support for us. And ਉਹਦੇ ਥਰੂ ਸਾਹੀ ਕਾਫੀ ਸਾਰੇ ਕੰਪੀਟੀਸ਼ਨ ਜਿੱਤੇ, ਕਾਫੀ ਅਵਾਰਡਸ ਜਿੱਤੇ। ਐਂਡ ਉਸ ਤੋਂ ਇਲਾਵਾ ਮੈਂ ਦੋ ਰਿਸਰਚ ਪੇਪਰ ਵੀ ਪਬਲਿਸ਼ ਕੀਤੇ ਆ, ਇੱਕ ਬ੍ਰੇਨ ਟਿਊਮਰ ਦੇ ਉੱਪਰ ਤੇ ਇੱਕ ਡੇਟਾ ਸਾਇੰਸ ਵੀ ਸੁਣਿਆ ਹੈਗਾ, ਕਾਫੀ ਐਡਵਾਂਸ ਫੀਲਡ ਅੱਜ ਟਾਈਮ 'ਚ, ਉਹਦੇ ਉੱਪਰ ਵੀ ਰਿਸਰਚ ਪੇਪਰ ਪਬਲਿਸ਼ ਕੀਤੇ ਆ। ਤੇ ਮਲਟੀ ਮੈਂ ਤੁਹਾਨੂੰ ਮਤਲਬ ਸੁਜੈਸ਼ਨ ਇੱਕੋ ਦੇਣਾ ਚਾਹਾਂਗਾ ਕਿ ਅਗਰ ਤੁਸੀਂ ਕਾਲਜ ਜਾ ਰਹੇ ਹੋ ਤੇ ਮਲਟੀਪਲ ਚੀਜ਼ਾਂ ਐਕਸਪਲੋਰ ਕਰਨ ਨੂੰ ਹੈਗੀਆਂ ਤੁਹਾਡੇ ਕੋਲ। ਚਾਰ ਸਾਲ ਹੈ ਤੁਹਾਡੇ ਕੋਲ, ਤੁਸੀਂ ਬਹੁਤ ਚੀਜ਼ਾਂ ਐਕਸਪਲੋਰ ਕਰ ਸਕਦੇ ਹੋ ਐਂਡ ਉਹਦੇ ਵਿੱਚ ਤੁਹਾਨੂੰ Chandigarh University ਪੂਰਾ ਸਪੋਰਟ ਕਰੇਗੀ, ਠੀਕ ਹੈ। ਕਿਸੇ ਵੀ ਤਰ੍ਹਾਂ ਦਾ ਸਪੋਰਟ ਤੁਹਾਨੂੰ ਲੈਕ ਨਹੀਂ ਹੋਏਗਾ। ਐਂਡ ਉਹਦੇ ਥਰੂ ਹੀ ਮੈਂ ਆਪਣੇ ਫਾਈਨਲ ਈਅਰ 'ਚ ਹੀ, ਹਜੇ ਮੇਰੀ ਡਿਗਰੀ ਕੰਪਲੀਟ ਵੀ ਨਹੀਂ ਹੋਈ, Chandigarh University ਪਲੇਸਮੈਂਟ ਦੇ ਥਰੂ ਮੈਂ ਕੋਡਿੰਗ ਇੰਡਸਟਰੀ ਪਲੇਸ ਹੋਇਆ, which is a very good company, and ਮੈਨੂੰ ਅੱਠ ਲੱਖ ਦਾ ਪੈਕੇਜ ਮਿਲਿਆ। And one more thing, because of my good soft skills, good interpersonal skills which I have developed in the Chandigarh University, through that I have been a top performer of uh, the we can say in my company from the last four months. ਮੈਂ top performer ਵੀ ਹੈਗਾ ਆਪਣੀ ਕੰਪਨੀ 'ਚ। So all I want to say ਕਿ thank you so much uh, to my university, ਜੋ ਵੀ ਮੈਨੂੰ ਅੱਜ ਕੁਛ ਦਿੱਤਾ ਉਹਨਾਂ ਨੇ, ਲਾਈਕ ਮੋਡੇ ਥਰੂ ਹੀ ਹੈ। Thank you so much, ਮੈਂ ਧੰਨਵਾਦ ਕਰਦਾ।
ਮੇਰਾ ਨਾਮ ਚਾਹਿਲ ਚੌਧਰੀ ਹੈ। ਮੈਂ ਪਠਾਨਕੋਟ ਡਿਸਟ੍ਰਿਕਟ ਦੇ ਇੱਕ ਛੋਟੇ ਜਿਹੇ ਪਿੰਡ ਤੋਂ, ਕੌਂਤਰਪੁਰ ਤੋਂ ਆਉਂਦਾ। ਮੈਂ ਦੋ ਹਜ਼ਾਰ ਇੱਕੀ 'ਚ Chandigarh University 'ਚ ਐਡਮਿਸ਼ਨ ਲਈ ਸੀ, ਜਿੱਥੇ ਮੈਨੂੰ ਚਾਲੀ ਪਰਸੈਂਟ Scholarship ਮਿਲੀ। ਅ, ਮੇਰੇ ਟੈਸਟ 'ਚ ਉਹ ਬਹੱਤਰ ਨੰਬਰ ਆਏ ਸੀ। ਉਸ ਤੋਂ ਬਾਅਦ ਮੈਂ ਸ਼ੁਰੂ ਤੋਂ ਰਿਸਰਚ 'ਚ ਜ਼ਿਆਦਾਤਰ ਰਿਹਾ। ਮੈਂ ਪੱਚੀ ਪਲੱਸ ਰਿਸਰਚ ਪੇਪਰ ਪਬਲਿਸ਼ ਕੀਤੇ ਆ ਐਂਡ ਟੂ ਪੇਟੈਂਟ ਫਾਈਲ ਵੀ ਕੀਤੇ ਆ and national and international hackathon we win ਕੀਤੀ ਹੈ। ਰੀਸੈਂਟਲੀ ਮੈਂ ਇੱਕ ਹੈਕਾਥੋਨ ਵਿਨ ਵਿਨ ਕੀਤੀ, ਜਿੱਥੇ ਮੈਂ ਪੰਜਾਹ ਪੰਜਾਹ ਹਜ਼ਾਰ ਰੁਪਇਆ ਇਨਾਮ ਜਿੱਤਿਆ and now for now I have been placed in I B M for five L P A package as well. So this is my whole journey in Chandigarh University.